ਝੂਠੀਆਂ ਵੀਡੀਓ ਬੰਦ ਕਰੋ, ਬੰਦ ਕਰੋ, ਬੰਦ ਕਰੋ। ਝੂਠੀਆਂ ਵੀਡੀਓ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਆਮ ਆਦਮੀ ਪਾਰਟੀ ਨੇ ਧਰਨਾ ਲਾਇਆ ਕਿਉਂਕਿ ਅਸੀਂ ਇਹੋ ਜਿਹੀਆਂ ਵੀਡੀਓ ਨਾ ਤਾਂ ਕੋਈ ਆਈ ਹੈ, ਨਾ ਉਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ। ਅਸੀਂ ਚਾਹੁੰਦੇ ਹਾਂ ਕਿ ਉਹਦੀ ਅਕਾਲੀ ਦਲ ਮਾਫੀ ਮੰਗੇ ਔਰ ਅਕਾਲੀ ਦਲ ਦੇ ਜਿਹੜੇ ਜਿਹੜੇ ਬੰਦਿਆਂ ਨੇ ਵੀ ਇਹ ਕੀਤਾ ਹੈ, ਉਹਨਾਂ ਨੂੰ ਲੋਕਾਂ ਨੂੰ ਵੀ ਚਾਹੀਦਾ ਕਿ ਉਹਨਾਂ ਨੂੰ ਨਕਾਰਨ।
ਸਰੂਪਾਂ ਨੂੰ ਲੈ ਕੇ ਵੀ ਧਰਨਾ ਲਾਇਆ?
ਨਹੀਂ।
ਸਰੂਪਾਂ ਨੂੰ ਲੈ ਕੇ ਵੀ?
ਸਰੂਪਾਂ ਦਾ ਮਸਲਾ ਜਿਹੜਾ, ਉਹ ਵੀ ਵੱਡਾ ਮਸਲਾ ਹੈ। ਉਹਦੇ ਲਈ ਮਾਨ ਸਾਹਿਬ ਉੱਥੇ ਪੇਸ਼ ਹੋ ਕੇ ਵੀ ਦੱਸਣਗੇ ਔਰ ਕੱਲ ਨੂੰ ਮੇਲੇ ਮਾਘੀ ਦੇ ਉੱਤੇ ਪਰਸੋਂ ਜਿਹੜੀ 14 ਤਰੀਕ ਨੂੰ ਹੋ ਰਹੀ ਹੈ, ਉਹਦੇ 'ਚ ਵੀ ਸਰੂਪਾਂ ਦਾ ਜਿਹੜਾ ਜ਼ਿਕਰ ਕੀਤਾ ਜਾਊਗਾ। ਔਰ ਇਸ ਗੱਲ ਦਾ ਕੋਈ ਕਹਿਣਾ ਨਹੀਂ ਕਿ ਅਕਾਲੀ ਦਲ ਨੂੰ, ਜੇ ਅਕਾਲੀ ਦਲ ਆਪਦੇ ਆਪ ਨੂੰ ਸਿੱਖ ਦਾ ਕੌਮ ਨਾਲ ਸੰਬੰਧਿਤ ਸਮਝਦਾ ਹੈ, ਤੇ ਅਕਾਲੀ ਦਲ ਨੂੰ ਵੀ ਉਹਨਾਂ ਸਰੂਪਾਂ ਦੇ ਲਈ ਸਾਹਮਣੇ ਆਉਣਾ ਚਾਹੀਦਾ ਹੈ ਕਿ ਉਹਦਾ ਸੱਚਾਈ ਪੇਸ਼ ਕਰਨੀ ਚਾਹੀਦੀ ਹੈ।
ਝੂਠੀਆਂ ਵੀਡੀਓ ਬੰਦ ਕਰੋ, ਬੰਦ ਕਰੋ, ਬੰਦ ਕਰੋ। ਝੂਠੀਆਂ ਵੀਡੀਓ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਆਮ ਆਦਮੀ ਪਾਰਟੀ ਨੇ ਧਰਨਾ ਲਾਇਆ ਕਿਉਂਕਿ ਅਸੀਂ ਇਹੋ ਜਿਹੀਆਂ ਵੀਡੀਓ ਨਾ ਤਾਂ ਕੋਈ ਆਈ ਹੈ, ਨਾ ਉਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ। ਅਸੀਂ ਚਾਹੁੰਦੇ ਹਾਂ ਕਿ ਉਹਦੀ ਅਕਾਲੀ ਦਲ ਮਾਫੀ ਮੰਗੇ ਔਰ ਅਕਾਲੀ ਦਲ ਦੇ ਜਿਹੜੇ ਜਿਹੜੇ ਬੰਦਿਆਂ ਨੇ ਵੀ ਇਹ ਕੀਤਾ ਹੈ, ਉਹਨਾਂ ਨੂੰ ਲੋਕਾਂ ਨੂੰ ਵੀ ਚਾਹੀਦਾ ਕਿ ਉਹਨਾਂ ਨੂੰ ਨਕਾਰਨ।
ਸਰੂਪਾਂ ਨੂੰ ਲੈ ਕੇ ਵੀ ਧਰਨਾ ਲਾਇਆ?
ਨਹੀਂ।
ਸਰੂਪਾਂ ਨੂੰ ਲੈ ਕੇ ਵੀ?
ਸਰੂਪਾਂ ਦਾ ਮਸਲਾ ਜਿਹੜਾ, ਉਹ ਵੀ ਵੱਡਾ ਮਸਲਾ ਹੈ। ਉਹਦੇ ਲਈ ਮਾਨ ਸਾਹਿਬ ਉੱਥੇ ਪੇਸ਼ ਹੋ ਕੇ ਵੀ ਦੱਸਣਗੇ ਔਰ ਕੱਲ ਨੂੰ ਮੇਲੇ ਮਾਘੀ ਦੇ ਉੱਤੇ ਪਰਸੋਂ ਜਿਹੜੀ 14 ਤਰੀਕ ਨੂੰ ਹੋ ਰਹੀ ਹੈ, ਉਹਦੇ 'ਚ ਵੀ ਸਰੂਪਾਂ ਦਾ ਜਿਹੜਾ ਜ਼ਿਕਰ ਕੀਤਾ ਜਾਊਗਾ। ਔਰ ਇਸ ਗੱਲ ਦਾ ਕੋਈ ਕਹਿਣਾ ਨਹੀਂ ਕਿ ਅਕਾਲੀ ਦਲ ਨੂੰ, ਜੇ ਅਕਾਲੀ ਦਲ ਆਪਦੇ ਆਪ ਨੂੰ ਸਿੱਖ ਦਾ ਕੌਮ ਨਾਲ ਸੰਬੰਧਿਤ ਸਮਝਦਾ ਹੈ, ਤੇ ਅਕਾਲੀ ਦਲ ਨੂੰ ਵੀ ਉਹਨਾਂ ਸਰੂਪਾਂ ਦੇ ਲਈ ਸਾਹਮਣੇ ਆਉਣਾ ਚਾਹੀਦਾ ਹੈ ਕਿ ਉਹਦਾ ਸੱਚਾਈ ਪੇਸ਼ ਕਰਨੀ ਚਾਹੀਦੀ ਹੈ।
ਝੂਠੀਆਂ ਵੀਡੀਓ ਬੰਦ ਕਰੋ, ਬੰਦ ਕਰੋ, ਬੰਦ ਕਰੋ। ਝੂਠੀਆਂ ਵੀਡੀਓ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਆਮ ਆਦਮੀ ਪਾਰਟੀ ਨੇ ਧਰਨਾ ਲਾਇਆ ਕਿਉਂਕਿ ਅਸੀਂ ਇਹੋ ਜਿਹੀਆਂ ਵੀਡੀਓ ਨਾ ਤਾਂ ਕੋਈ ਆਈ ਹੈ, ਨਾ ਉਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ। ਅਸੀਂ ਚਾਹੁੰਦੇ ਹਾਂ ਕਿ ਉਹਦੀ ਅਕਾਲੀ ਦਲ ਮਾਫੀ ਮੰਗੇ ਔਰ ਅਕਾਲੀ ਦਲ ਦੇ ਜਿਹੜੇ ਜਿਹੜੇ ਬੰਦਿਆਂ ਨੇ ਵੀ ਇਹ ਕੀਤਾ ਹੈ, ਉਹਨਾਂ ਨੂੰ ਲੋਕਾਂ ਨੂੰ ਵੀ ਚਾਹੀਦਾ ਕਿ ਉਹਨਾਂ ਨੂੰ ਨਕਾਰਨ।
ਸਰੂਪਾਂ ਨੂੰ ਲੈ ਕੇ ਵੀ ਧਰਨਾ ਲਾਇਆ?
ਨਹੀਂ।
ਸਰੂਪਾਂ ਨੂੰ ਲੈ ਕੇ ਵੀ?
ਸਰੂਪਾਂ ਦਾ ਮਸਲਾ ਜਿਹੜਾ, ਉਹ ਵੀ ਵੱਡਾ ਮਸਲਾ ਹੈ। ਉਹਦੇ ਲਈ ਮਾਨ ਸਾਹਿਬ ਉੱਥੇ ਪੇਸ਼ ਹੋ ਕੇ ਵੀ ਦੱਸਣਗੇ ਔਰ ਕੱਲ ਨੂੰ ਮੇਲੇ ਮਾਘੀ ਦੇ ਉੱਤੇ ਪਰਸੋਂ ਜਿਹੜੀ 14 ਤਰੀਕ ਨੂੰ ਹੋ ਰਹੀ ਹੈ, ਉਹਦੇ 'ਚ ਵੀ ਸਰੂਪਾਂ ਦਾ ਜਿਹੜਾ ਜ਼ਿਕਰ ਕੀਤਾ ਜਾਊਗਾ। ਔਰ ਇਸ ਗੱਲ ਦਾ ਕੋਈ ਕਹਿਣਾ ਨਹੀਂ ਕਿ ਅਕਾਲੀ ਦਲ ਨੂੰ, ਜੇ ਅਕਾਲੀ ਦਲ ਆਪਦੇ ਆਪ ਨੂੰ ਸਿੱਖ ਦਾ ਕੌਮ ਨਾਲ ਸੰਬੰਧਿਤ ਸਮਝਦਾ ਹੈ, ਤੇ ਅਕਾਲੀ ਦਲ ਨੂੰ ਵੀ ਉਹਨਾਂ ਸਰੂਪਾਂ ਦੇ ਲਈ ਸਾਹਮਣੇ ਆਉਣਾ ਚਾਹੀਦਾ ਹੈ ਕਿ ਉਹਦਾ ਸੱਚਾਈ ਪੇਸ਼ ਕਰਨੀ ਚਾਹੀਦੀ ਹੈ।